ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਅਤੇ ਤੁਹਾਡੀ ਤੰਦਰੁਸਤੀ ਦੀ ਮੈਂ ਹਮੇਸ਼ਾ ਹੀ ਕਾਮਨਾ ਕਰਦੀ ਹਾਂ। ਅਤੇ ਲਓ ਤੁਸੀਂ, ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ ਅਤੇ ਧਿਆਨ ਨਾਲ ਸੁਣਿਓ ਅਤੇ ਬਹੁਤ ਹੀ ਪੁਰਾਣਾ ਗੀਤ ਹੈ ਇਹ। ਅਤੇ ਲਓ ਸੁਣੋ, ਇੱਕ ਬੇਟੀ ਦੇ ਕੋਈ ਬੱਚਾ ਨਹੀਂ ਹੈਗਾ ਅਤੇ ਉਹ ਫਿਰ ਕੀ ਕਹਿੰਦੇ ਇਹਦੇ ਗੀਤ ਦੇ ਵਿੱਚ, ਅਤੇ ਸੁਣੋ ਤੁਸੀਂ। ਅਤੇ ਘਰ ਵਾਲੇ ਨੇ ਫਿਰ ਉਹਨੂੰ ਕੀ ਹੌਸਲਾ ਦਿੱਤਾ, ਕਿਵੇਂ ਉਹਦਾ ਮਨ ਰੱਖਿਆ ਅਤੇ ਫਿਰ ਉਹ ਆਪੇ ਹੀ ਸਮਝ ਗਈ ਵੀ ਪਰਮਾਤਮਾ ਦੀਆਂ ਲਿਖੀਆਂ ਨਹੀਂ ਮਿਟ ਸਕਦੀਆਂ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਉਂਗੀ, ਇੱਕ ਤਾਂ ਦੋ ਤਿੰਨ ਛੋਟੇ ਛੋਟੇ ਨੁਕਤੇ ਪਾਉਂਗੀ, ਹੈ ਨਾ। ਅਤੇ ਇੱਕ ਤਾਂ ਵੀ ਪੈਰਾਲਾਈਸ ਨਾ ਹੋਵੇ ਅਤੇ ਆਪਣਾ ਡਾਇਬੀਟੀਜ਼ ਤੁਹਾਨੂੰ ਛੂਹ ਨਾ ਸਕੇ, ਹੈ ਨਾ। ਅਤੇ ਬਾਕੀ ਤੁਸੀਂ ਉਸ ਤੋਂ ਬਾਅਦ ਹੁਣ ਪਾਊਂ ਅਤੇ ਧਿਆਨ ਨਾਲ ਸੁਣਿਓ, ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਮਹਾਂਪੁਰਸ਼ਾਂ ਨੇ ਦੱਸੀਆਂ ਗੱਲਾਂ ਹੀ ਪਾਊਂ, 100% ਉਹ ਸਹੀ ਨੇ ਅਤੇ ਜ਼ਰੂਰ ਕਰਕੇ ਦੇਖੋ ਜੇ ਕਿਸੇ ਨੂੰ ਉਸ ਲੋੜ ਪਵੇ ਤਾਂ, ਹੈ ਨਾ। ਅਤੇ ਹੋਰ ਭੈਣ ਭਾਈਆਂ ਨੂੰ ਦੱਸੋ ਸਾਰਿਆਂ ਨੇ, ਆਪਾਂ ਤਾਂ ਇਹ ਹੋਕਾ ਦੇਣਾ। ਅਤੇ ਜਿਹਨਾਂ ਨੂੰ ਮੈਂ ਤਾਂ ਕਹਿੰਦੀ ਕਿਸੇ ਨੂੰ ਐਂ ਡਾਕਟਰਾਂ ਕੋਲ ਜਾ ਕੇ ਹੈਰਾਨ ਨਾ ਹੋਣਾ ਪਵੇ। ਡਾਕਟਰਾਂ ਨੂੰ ਕਿਉਂ ਪਰੇਸ਼ਾਨ ਕਰੀਏ ਜੇ ਸਾਨੂੰ ਆਯੁਰਵੈਦਿਕ ਸਾਰਾ ਕੁਛ ਵਧੀਆ ਦੱਸੀ ਜਾਂਦਾ ਹੈ ਨਾ, ਆਹ ਠੀਕ ਹੋ ਜਾਂਦੇ ਨੇ ਲੋਕ। ਅਤੇ ਬਾਕੀ ਤੁਹਾਡੀ ਆਪਣੀ ਸਮਝ ਹੋਊਗੀ। ਅਤੇ ਮੈਂ ਤਾਂ ਇਹ ਹੋਕਾ ਦੇਣਾ ਹੀ ਦੇਣਾ, ਮੈਂ ਜ਼ਿਆਦਾ ਮਹਾਂਪੁਰਸ਼ਾਂ ਅਤੇ ਗ੍ਰੰਥਾਂ ਨੂੰ ਮੰਨਦੀ ਹਾਂ। ਅਤੇ ਉਹ ਤਾਂ ਭੈਣਾਂ ਤਾਂ ਕਹਿੰਦੇ ਜੀ ਸਾਨੂੰ ਜੋਤਸ਼ੀਆਂ ਕੋਲ ਵੀ ਨਾ ਜਾਣਾ ਪਵੇ, ਉਹ ਵੀ ਤੁਸੀਂ ਲਾ ਦਿਆ ਕਰੋ। ਅੱਛਾ, ਕੋਸ਼ਿਸ਼ ਕਰੋ, ਤੁਹਾਨੂੰ ਉਹ ਵੀ ਸਾਰਾ ਕੁਛ ਮੈਂ ਦੱਸਿਆ ਕਰੂੰਗੀ, ਹੈ ਨਾ। ਅਤੇ ਮੈਂ ਤਾਂ ਪੜ੍ਹਦੀ ਹੋ ਰਹਿੰਦੀ ਹਾਂ ਅਤੇ ਫਿਰ ਮੈਂ ਜਾਣ ਕੇ ਨਹੀਂ ਸੀ ਪਾਉਂਦੀ, ਅਤੇ ਉਹ ਵੀ ਤੁਹਾਨੂੰ ਪਾ ਦਿਆ ਕਰੂੰਗੀ ਨੁਕਤੇ, ਚੰਗਾ। ਲੈ ਤੁਸੀਂ ਹੁਣ ਅੱਜ ਸੁਣੋ ਮੈਥੋਂ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ ਵੀ ਕਮੈਂਟ ਜ਼ਰੂਰ ਲਿਖਿਆ ਕਰੋ, ਹੈ ਨਾ। ਤੁਸੀਂ ਕਮੈਂਟ ਲਿਖਣ 'ਤੇ ਕੰਜੂਸੀ ਕਰ ਜਾਂਦੇ ਹੋ। ਅਤੇ ਲਓ ਹੁਣ ਤੁਸੀਂ, ਸੱਚ ਇੱਕ ਭੈਣ ਨੇ ਮੇਰਾ ਨਾ ਫੋਨ ਨੰਬਰ ਮੰਗਿਆ। ਫੋਨ ਨੰਬਰ ਤਾਂ ਮੈਂ ਪਾਉਂਦੀ ਰਹਿੰਦੀ ਹਾਂ ਅਤੇ ਤੁਸੀਂ ਉਹਨੂੰ ਨਹੀਂ ਉਹਦੇ ਕੋਲ ਪਹੁੰਚਿਆ ਹੋਣਾ ਮੇਰਾ ਫੋਨ ਨੰਬਰ, ਅਤੇ ਦੇਖ ਲਿਆ ਕਰੋ। ਲਓ ਲਿਖ ਲਓ ਮੇਰਾ ਫੋਨ ਨੰਬਰ 9815715580, 9815715580। ਕਿਉਂਕਿ ਕਈ ਨੁਕਤੇ ਨਾ ਜਿਹੜੇ ਮੈਂ ਭੈਣਾਂ ਦੇ ਰੋਗਾਂ ਸੰਬੰਧੀ ਨੇ, ਉਹ ਮੈਂ YouTube 'ਤੇ ਨਹੀਂ ਪਾ ਸਕਦੀ। ਫਿਰ ਕਈ ਮੈਥੋਂ ਨਾ ਫੋਨ ਕਰਕੇ ਪੁੱਛ ਲੈਂਦੀਆਂ ਨੇ, ਹੈ ਨਾ, ਅਤੇ ਫਿਰ ਮੈਂ ਉਹਨੂੰ ਦੱਸ ਦਿੰਦੀ ਹਾਂ। ਅਤੇ ਕਈਆਂ ਨੂੰ ਠੀਕ ਵੀ ਹੋਏ ਨੇ। ਕੱਲ੍ਹ ਨੂੰ ਟੋਹਾਣੇ ਤੋਂ ਉਹਦੇ ਘਰ ਵਾਲਾ ਡਾਕਟਰ ਹੈ, ਆਪ ਵਿਚਾਰੀ ਉਹ ਨਾ ਮਤਲਬ ਘਰੇ ਹਾਊਸ ਵਾਈਫ ਹੈ, ਅਤੇ ਉਹ ਆਉਣਗੇ ਮੇਰੇ ਕੋਲੇ। ਉਹਨਾਂ ਨੂੰ ਉਹ ਕਹਿੰਦੇ ਸਾਡੀਆਂ ਟਿਊਬਾਂ ਬੰਦ ਨੇ ਜੀ, ਇਹ ਗੱਲ ਮੈਨੂੰ ਦੱਸੀ ਉਹਨਾਂ ਨੇ ਅਤੇ ਮੈਂ ਉਹਨਾਂ ਨੂੰ ਕਿਹਾ, ਮੈਨੂੰ ਬੁਲਾ ਲਿਆ ਕੁਦਰਤੀ, ਕਹਿੰਦੇ ਵੀ ਭਾਈ ਮੁਲੇ ਬੁਲਾ ਲਿਆ ਬਾਬੇ ਸਮਾਧ 'ਚ। ਅਤੇ ਮੈਂ ਆਖਿਆ, ਬੇਟਾ ਮੈਂ ਤਾਂ ਕੁਛ ਨਹੀਂ ਉਹ ਕਰਦੀ, ਮੈਂ ਤਾਂ ਇਹ ਦੱਸਦੀ ਹੋਈ ਹਾਂ, ਮੈਂ ਤਾਂ ਇੱਕ ਸਧਾਰਨ ਔਰਤ ਹਾਂ, ਪਰ ਮੈਨੂੰ 100% ਪਤਾ ਵੀ ਤੁਹਾਡੀਆਂ ਟਿਊਬਾਂ ਖੁੱਲ੍ਹ ਜਾਣਗੀਆਂ, ਮਿਹਨਤ ਤੁਸੀਂ ਕਰਨੀ ਆ 5-7 ਦਿਨ, ਅਤੇ ਨਾ ਮੈਂ ਕੁਛ ਲੈਣਾ, ਨਾ ਮੈਂ ਕੁਛ ਮੈਨੂੰ ਦੇਖਣਾ ਆਉਂਦਾ, ਨਾ ਮੈਨੂੰ ਪਤਾ, ਮੈਨੂੰ ਇਹੀ ਪਤਾ ਦੋ ਜਣੇ ਦੀਆਂ ਟਿਊਬਾਂ ਖੋਲ੍ਹੀਆਂ ਨੇ ਅਤੇ ਤੁਸੀਂ ਆਪਣੇ ਆਪ ਹੀ ਤੁਹਾਡੇ ਹੋ ਜਾਣਗੀਆਂ ਠੀਕ। ਅਤੇ ਉਹਨਾਂ ਨੇ ਹੁਣ ਕੱਲ੍ਹ ਨੂੰ ਆਉਣਾ, ਉਹ ਕਹਿੰਦੇ ਜੀ ਸਾਨੂੰ ਹਫ਼ਤਾ ਹੋ ਗਿਆ, ਜਿਵੇਂ ਤੁਸੀਂ ਦੱਸਿਆ ਸੀ ਵੀ ਮਤਲਬ ਇਸ ਤਰ੍ਹਾਂ ਦਾ ਸਾਨੂੰ ਸਾਰਾ ਕੁਛ ਹੋਇਆ। ਅਤੇ ਮੈਂ ਕਿਹਾ ਤੁਸੀਂ ਚੈੱਕ ਕਰਾ ਲਿਓ ਫਿਰ ਜਾ ਕੇ, ਬੇਸ਼ੱਕ ਹੁਣ ਤੁਹਾਡੀਆਂ ਟਿਊਬਾਂ ਖੁੱਲ੍ਹ ਗਈਆਂ। ਉਹ ਕਹਿੰਦੇ ਵੀ ਅਸੀਂ ਚੈੱਕ ਕਰਾਉਣ ਜਾਂਦੇ ਨਹੀਂ ਹੁਣ। ਮੈਂ ਕਿਹਾ ਤੁਹਾਡੀ ਮਰਜ਼ੀ ਹੈ, ਹੈ ਨਾ, ਅਤੇ ਪਰਮਾਤਮਾ ਭਲੀ ਕਰੂਗਾ। 9 ਸਾਲ ਹੋ ਗਏ ਬੱਚਾ ਨਹੀਂ ਹੋਇਆ ਹੈਗਾ, ਵੀ ਸਾਨੂੰ ਡਾਕਟਰਾਂ ਨੇ ਟੈਸਟ ਕਰਾਏ, ਟਿਊਬਾਂ ਬੰਦ ਦੱਸੀਆਂ ਸੀ। ਇਸ ਤਰ੍ਹਾਂ ਕਰਕੇ ਮੈਂ ਤੁਹਾਨੂੰ ਇਹ ਫੋਨ ਨੰਬਰ ਫਿਰ ਪਾ ਦਿੰਦੀ ਹਾਂ, ਬਹੁਤ ਵਾਰੀ ਪਾਉਂਦੀ ਹਾਂ, ਅਤੇ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਆ ਉਹ ਮੈਂ ਤੁਹਾਨੂੰ ਇਹ 'ਤੇ ਦੱਸ ਦੂੰ। ਮੈਂ ਆਪ ਕੁਛ ਲੈਣਾ ਨਹੀਂ ਅਤੇ ਸਿਰਫ ਦੱਸਣਾ ਪੁੱਛਣਾ। ਮੈਂ ਤਾਂ ਪਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਰੱਬ ਤੰਦਰੁਸਤੀ ਦੇਵੇ, ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਭ ਤੰਦਰੁਸਤ ਰਹਿਣ, ਮੈਂ ਇਹ ਕਾਮਨਾ ਕਰਦੀ ਹਾਂ। ਅਤੇ ਜਿਹੜਾ ਸੁਰਮਾ ਅੱਖਾਂ ਵਾਲਾ, ਉਹ ਮੈਂ ਜ਼ਰੂਰ ਇੱਥੋਂ ਤੁਹਾਨੂੰ ਭੇਜਦੀ ਹਾਂ ਅਤੇ ਉਹ ਜਿਹਨੇ ਮਰਜ਼ੀ ਮੰਗਾ ਲਓ, ਹੈਂ। ਅਤੇ ਉਹ ਐਨਕ ਲੈ ਜਾਂਦੀ ਹੈਗੀ, ਨੰਬਰ ਘਟਣਾ ਸ਼ੁਰੂ ਹੋ ਜਾਂਦਾ ਉਹਦੀ, ਜਦੋਂ ਪਾਉਂਗੇ ਤਜਰਬਾ ਉਸੇ ਵਕਤ ਹੀ ਤੁਸੀਂ ਸੁਰਮ 'ਚੋਂ ਅੱਖ 'ਚੋਂ ਕੱਢ ਲਿਆ ਪਾ ਕੇ ਸੁਰਮਾ, ਅਤੇ ਫਿਰ 5 ਮਿੰਟ ਦੇ ਅੰਦਰ ਅੰਦਰ ਤੁਹਾਨੂੰ ਫਿਰ ਤੁਸੀਂ ਦੇਖੋਗੇ ਅਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਵੀ ਕੁਛ ਪਰਸੈਂਟ ਸਾਨੂੰ ਵੱਧ ਦਿਸਿਆ ਉਦੋਂ ਵਧੀਆ, ਹੈ ਨਾ। ਅਤੇ ਲਓ ਹੁਣ ਮਾਣੋ ਇਸ ਗੀਤ ਦਾ ਆਨੰਦ ਅਤੇ ਮੇਰਾ ਉਹ ਗੀਤ ਸੁਣੋ, ਫਿਰ ਨੁਕਤਾ ਪਾਉਂਗੇ। ਸਿੰਘ ਜੀ ਇਮਲੀ ਦਾ ਬੂਟਾ ਤੇ 9 ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਸਿੰਘ ਜੀ ਇਮਲੀ ਦਾ ਬੂਟਾ ਤੇ 9 ਰੰਗ ਲਾਲ, ਕਿਹੜੀ ਸੁਹਾਗਣ ਨੇ ਤੋੜਿਆ। ਗੋਰੀਏ ਇਮਲੀ ਦਾ ਬੂਟਾ ਤੇ 9 ਰੰਗ ਲਾਲ, ਭਾਬੋ ਸੁਹਾਗਣ ਨੇ ਤੋੜਿਆ। ਗੋਰੀਏ ਇਮਲੀ ਦਾ ਬੂਟਾ ਤੇ 9 ਰੰਗ ਲਾਲ, ਭਾਬੋ ਸੁਹਾਗਣ ਨੇ ਤੋੜਿਆ। ਸਿੰਘ ਜੀ ਅੱਧੀ ਅੱਧੀ ਰਾਤ ਪਹਿਰੇ ਦੇ ਤੜਕੇ ਕਿਹਦੇ ਮੰਗਲ ਵਾਜੇ ਜੀ ਵੱਜਦੇ? ਸਿੰਘ ਜੀ, ਅੱਧੀ ਅੱਧੀ ਰਾਤ ਪਹਿਰ ਦੇ ਤੜਕੇ ਕਿਹਦੇ ਮੰਗਲ ਵਾਜੇ ਜੀ ਵੱਜਦੇ? ਗੋਰੀਏ ਛੋਟੇ ਵੀਰੇ ਘਰ ਜਨਮਿਆ ਲਾਲ, ਉਹਦੇ ਮੰਗਲ ਵਾਜੇ ਜੀ ਵੱਜਦੇ। ਗੋਰੀਏ ਛੋਟੇ ਵੀਰੇ ਘਰ ਜਨਮਿਆ ਲਾਲ, ਉਹਦੇ ਮੰਗਲ ਵਾਜੇ ਜੀ ਵੱਜਦੇ। ਸਿੰਘ ਜੀ, ਭੰਨ ਸੂਟਾਂ ਵਾਜੇ ਮੈਂ ਕਰਾਂ ਟੋਟੇ ਚਾਰੇ, ਸਾਡੇ ਮੰਗਲ ਵਾਜੇ ਨਾ ਵੱਜਦੇ। ਸਿੰਘ ਜੀ, ਭੰਨ ਸੂਟਾਂ ਵਾਜੇ ਮੈਂ ਕਰਾਂ ਟੋਟੇ ਚਾਰੇ, ਸਾਡੇ ਮੰਗਲ ਵਾਜੇ ਨਾ ਵੱਜਦੇ। ਗੋਰੀਏ ਨਾ ਪੰਨੀ ਬਾਜੇ ਨਾ ਕਰੀਂ ਟੋਟੇ ਚਾਰੇ, ਕਰਮਾਂ ਸੇਤੀ ਵਾਜੇ ਜੀ ਵੱਜਦੇ। ਗੋਰੀਏ ਨਾ ਪੰਨੀ ਵਾਜੇ ਨਾ ਕਰੀਂ ਟੋਟੇ ਚਾਰੇ, ਕਰਮਾਂ ਸੇਤੀ ਵਾਜੇ ਜੀ ਵੱਜਦੇ। ਸਿੰਘ ਜੀ, ਪੁੱਤਰਾਂ ਦੀਆਂ ਮਾਵਾਂ ਦੀ ਬੜੀ ਬੇਮਜਾਜ, ਮੈਂਓ ਨਿਮਾਣੀ ਜਿਹੀ ਹੋ ਰਹਿਨੀ ਆਂ। ਸਿੰਘ ਜੀ, ਪੁੱਤਰਾਂ ਦੀਆਂ ਮਾਵਾਂ ਦੀ ਬੜੀ ਬੇਮਜਾਜ, ਮੈਂਓ ਨਿਮਾਣੀ ਜਿਹੀ ਹੋ ਰਹਿਨੀ ਆਂ। ਗੋਰੀਏ ਪੁੱਤਰਾਂ ਦੀ ਮਾਵਾਂ ਦੀ ਮੈਲੀ ਮੈਲੀ ਸੇਜ ਤੇਰੀ ਸੇਜੇ ਚੰਬੇ ਨੀ ਕਲੀਆਂ ਗੋਰੀਏ, ਪੁੱਤਰਾਂ ਦੀਆਂ ਮਾਵਾਂ ਦੀ ਮੈਲੀ ਮੈਲੀ ਸੇਜ ਤੇਰੀ ਸੇਜੇ ਚੰਬੇ ਨੀ ਕਲੀਆਂ। ਸਿੰਘ ਜੀ 1 ਲੱਖ ਦੇਵਾਂ ਮੈਂ ਦੇਵਾਂ ਲੱਖ ਚਾਰ, ਪੁੱਤਰ ਲੈ ਦੇ ਮੈਨੂੰ ਜੀ ਮੁੱਲ ਦਾ। ਸਿੰਘ ਜੀ 1 ਲੱਖ ਦੇਵਾਂ ਮੈਂ ਦੇਵਾਂ ਲੱਖ ਚਾਰ, ਮੁੱਲ ਦੇ ਪੁੱਤਰ ਜੀ ਮੈਂ ਲੈ ਲੈਨੀ ਆਂ। ਗੋਰੀਏ 1 ਲੱਖ ਦੇ ਭਾਵੇਂ ਦੇ ਲੱਖ ਚਾਰ, ਮੁੱਲ ਦੇ ਪੁੱਤਰ ਦਿਲ ਨਾ ਠਾਰ ਦੇ। ਗੋਰੀਏ 1 ਲੱਖ ਦੇ ਭਾਵੇਂ ਦੇ ਲੱਖ ਚਾਰ, ਮੁੱਲ ਦੇ ਪੁੱਤਰ ਦਿਲ ਨਾ ਠਾਰ ਦੇ। ਸਿੰਘ ਜੀ ਲੱਗ ਗਏ ਜਿੰਦਰੇ ਤੇ ਲੱਗ ਗਈ ਜੰਗਾਲ, ਕਰਮਾਂ ਸੇਤੀ ਜਿੰਦੇ ਜੀ ਖੋਲ੍ਹਦੇ। ਸਿੰਘ ਜੀ ਲੱਗ ਗਏ ਜਿੰਦਰੇ ਤੇ ਲੱਗ ਗਈ ਜੰਗਾਲ, ਕਰਮਾਂ ਸੇਤੀ ਜਿੰਦੇ ਜੀ ਖੋਲ੍ਹਦੇ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਇਹ ਮੇਰਾ ਗੀਤ ਕਿਹੋ ਜਿਹਾ ਲੱਗਿਆ। ਜਿਵੇਂ ਤੁਸੀਂ ਪਹਿਲਾਂ ਹੀ ਬਹੁਤ ਭਰਵਾਂ ਹੁੰਗਾਰਾ ਦਿੰਦੇ ਰਹੇ ਹੋ, ਹੁਣ ਵੀ ਇਸ ਤਰ੍ਹਾਂ ਹੀ ਦਿੰਦੇ ਰਹੋ, ਦਿੰਦੇ ਵੀ ਰਹਿੰਦੇ ਹੋ। ਤੇ ਪਰ ਕਮੈਂਟ ਲਿਖਣ ਵਾਰੀ ਕੰਜੂਸੀ ਕਰ ਜਾਂਦੇ ਹੋ ਵੀ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ, ਪਹਿਲਾਂ ਕਿੰਨੇ ਵਾਰੀ ਸੁਣਿਆ, ਕਿੰਨਾ ਇਹ ਤੁਹਾਨੂੰ ਪਸੰਦ ਆਇਆ, ਕਿੰਨਾ ਕੁ ਪੁਰਾਣਾ। ਮੈਨੂੰ ਤਾਂ ਬਹੁਤ ਪੁਰਾਣਾ, ਮੇਰੇ ਜਨਮ ਤੋਂ ਪਹਿਲਾਂ ਦਾ ਵੀ ਪੁਰਾਣਾ ਗੀਤ ਹੈ ਇਹ। ਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਤੇ ਸ਼ੂਗਰ ਤੁਹਾਥੋਂ ਹਮੇਸ਼ਾ ਹੀ ਦੂਰ ਰਹੂਗੀ। ਪਹਿਲਾਂ ਤਾਂ ਸਵੇਰੇ ਉੱਠਦੇ ਉੱਠਦੇ ਨਾ ਪਰਮਾਤਮਾ ਨੂੰ ਰਾਮ ਦਾ ਨਾਮ ਲਓ। ਰਾਮ ਦਾ ਨਾਮ ਐਸਾ ਹੈ ਜਿਹਨੂੰ ਕੋਈ ਸੂਤਕ ਪਾਤਕ ਛੂਹ ਨਹੀਂ ਸਕਦਾ।
ਕਿਸੇ ਟਾਈਮ ਵੀ ਕਦੇ ਵੀ ਨਹਾਇਓ ਨਾ ਨਹਾਇਓ, ਇਹ ਤੁਸੀਂ ਨਾ ਉੱਠਦੇ ਤਾਂ ਜ਼ਰੂਰ ਹੀ ਲਓ, ਪਹਿਲਾਂ ਪਰਮਾਤਮਾ ਨੂੰ ਯਾਦ ਕਰੋ, ਹੈ ਨਾ। ਅਤੇ ਫਿਰ ਤੁਸੀਂ ਕਹਿੰਦੇ ਵੀ ਸਵੇਰੇ ਸ਼ਾਮ 20 ਮਿੰਟ ਬਹੁਤ ਨਹੀਂ, ਬਹੁਤ ਨੇ 20 ਮਿੰਟ, ਵੱਧ ਨਹੀਂ, ਅਤੇ 20 ਮਿੰਟ ਜੇ ਸੈਰ ਕਰ ਲਓ ਸਵੇਰੇ, ਚਾਹੇ ਗਲੀਆਂ 'ਚ ਹੀ ਫਿਰ ਲਓ, ਠੀਕ ਹੈ ਨਾ। ਨਹੀਂ ਵੀ ਕਿਸੇ ਦੇ ਨਹੀਂ ਖੇਤ ਕੋਲੇ ਬਾਗ ਬਗੀਚਾ ਜਾਂ ਸੜਕਾਂ ਨਹੀਂ ਕੋਲੇ ਹੈਗੀਆਂ, ਪਾਰਕ ਨਹੀਂ ਨੇੜੇ ਹੈਗੀ, ਇੰਨੀ ਦੂਰ ਨਹੀਂ ਜਾਇਆ ਜਾਂਦਾ ਲੇਡੀ ਤੋਂ ਖਾਸ ਕਰਕੇ, ਹੈ ਨਾ। ਅਤੇ ਦਿਨ 'ਚ ਤਾਂ ਹਲੇ ਕੋਈ ਚਲੇ ਵੀ ਜਾਂਦਾ, ਅਤੇ ਤੁਸੀਂ ਆਪਣੀ ਗਲੀ ਦੇ ਵਿੱਚ ਹੀ ਘੜੀ ਦੇਖ ਕੇ 20 ਮਿੰਟ ਨਾਲੇ ਭਗਵਾਨ ਦਾ ਨਾਮ ਲਓ ਸਵੇਰੇ ਸਵੇਰੇ, 20 ਮਿੰਟ ਤੁਸੀਂ ਆਪਣਾ ਉੱਥੋਂ ਸੈਰ ਕਰੋ ਅਤੇ ਗੇੜੇ ਦੇ ਲਓ, ਅਤੇ ਤੁਹਾਨੂੰ ਮਤਲਬ ਸ਼ੂਗਰ ਦਾ ਤੁਹਾਡੇ ਲਵੇ ਲਾਉਣੇ ਵੀ ਨਹੀਂ ਰਹਿਣੀ। ਸਵੇਰ ਦੀ ਤਾਜ਼ੀ ਹਵਾ, ਸਵੇਰ ਦੀ ਤਾਜ਼ੀ ਹਵਾ ਇਹ ਨਹੀਂ ਵੀ ਉੱਤਰ ਦੀ ਲੈਣੀ ਆ, ਪੂਰਬ ਪੱਛਮ ਚਾਰ, ਉਹਦੇ 'ਚ ਇੰਨੇ ਗੁਣ ਨੇ ਸਵੇਰ ਦੀ ਹਵਾ 'ਚ, ਹੈ ਨਾ। ਉਹ ਹਰ ਕਿਸੇ ਨੂੰ ਲੈਣੀ ਚਾਹੀਦੀ ਹੈ। ਹੁਣ ਤਾਂ ਏਸੀਆਂ 'ਚ ਪਏ ਰਹਿੰਦੇ, ਅੱਗੇ ਤਾਂ ਕੋਠਿਆਂ 'ਤੇ ਪੈਂਦੇ ਫਿਰ ਵੀ ਹਵਾ ਲੱਗਦੀ ਸੀ, ਬਾਹਰ ਵਿਹੜਿਆਂ 'ਚ ਪੈਂਦੇ, ਅਤੇ ਇਸੇ ਕਰਕੇ ਲੋਕਾਂ ਨੂੰ ਕ੍ਰੋਧ ਜ਼ਿਆਦੇ ਨੇ। ਚੰਦਰਮਾ ਦਾ ਤਾਂ ਆਪਣੇ 'ਤੇ ਜਮਾਂ ਹੀ ਪ੍ਰਭਾਵ ਨਹੀਂ ਪੈਂਦਾ। ਚੰਦਰਮਾ ਹੀ ਤਾਂ ਆਪਣੇ ਮਨ ਨੂੰ ਖੁਸ਼ ਰੱਖਦਾ, ਠੰਡਾ ਕਰਦਾ ਸੀ। ਉਹੀ ਚੰਦਰਮਾ ਆਪਾਂ ਦੇਖ ਵੀ ਨਹੀਂ ਸਕਦੇ ਹੈਗੇ, ਕਿਉਂਕਿ ਸਾਰਾ ਦਿਨ ਤਾਂ ਅੰਦਰ ਹੀ ਰਹਿੰਦੇ ਹਾਂ, ਰਾਤਾਂ ਨੂੰ ਅੰਦਰ ਹੀ ਪੈਂਦੇ ਹਾਂ, ਹੈ ਨਾ। ਅਤੇ ਨਹੀਂ ਚੰਦ ਦੀ ਚਾਂਦਨੀ ਦੇ ਵਿੱਚ ਅਤੇ ਚੰਦਰਮਾ ਦੇ ਦਰਸ਼ਨ ਹੁੰਦੇ ਅਤੇ ਚੰਦਰਮਾ ਠੰਡ ਵਰਤਾਉਂਦਾ, ਹੈ ਨਾ। ਉਹ ਠੰਡ ਤਾਂ ਸਭ ਦੇ ਹਿਰਦੇ 'ਚੋਂ ਚੱਕੀ ਗਈ। ਇਸ ਕਰਕੇ ਤੁਰ ਫਿਰ ਲਿਆ ਕਰੋ ਬਾਹਰ, ਥੋੜ੍ਹੀ ਹਵਾ ਲੈ ਲਿਆ ਕਰੋ ਸਵੇਰੇ ਸ਼ਾਮ ਨੂੰ। ਅੱਛਾ, ਦੂਜਾ ਹੈਗਾ ਵੀ ਧਨੀਆ, ਧਨੀਆ ਦਾ ਪਾਊਡਰ ਬਣਾ ਲਿਆ, ਇੱਕ ਚਮਚਾ ਧਨੀਆ ਪਾਊਡਰ, ਇੱਕ ਚਮਚਾ ਹਲਦੀ, ਥੋੜ੍ਹੀ ਜਿਹੀ ਵਿੱਚ ਮੇਥੀ ਪਾ ਲਓ, ਅੱਧਾ ਚਮਚਾ ਮੇਥੀ ਦਾ ਪਾ, ਅਤੇ ਇਹਦਾ ਕਾੜਾ ਬਣਾ ਕੇ ਪੀਓ। ਕਈ ਦਿਨ ਪੀਂਦੇ ਰਹੋ ਅਤੇ ਫਿਰ ਛੱਡ ਕੇ ਕਦੇ ਪੀ ਲਿਆ, ਅਤੇ ਡਾਇਬੀਟੀਜ਼ ਦਾ ਥੋਥੋਂ ਐਂ ਦੂਰ ਭੱਜੂਗੀ, ਲਵੇ ਲਾਉਣੇ ਵੀ ਨਹੀਂ ਤੁਹਾਡੇ ਕੋਲ ਆਉਣੀ, ਸਮਝ ਗਏ? ਅਤੇ ਉਹ ਛੂਹ ਵੀ ਨਹੀਂ ਸਕਦੀ ਤੁਹਾਨੂੰ ਸ਼ੂਗਰ, ਹੈਂ। ਅਤੇ ਬਾਕੀ ਦਾਲ, ਦੂਜਾ ਹੈਗਾ ਦਾਲਚੀਨੀ ਦਾ ਕਾੜਾ ਬਣਾ ਕੇ ਪੀਂਦੇ ਰਹੋਗੇ ਤਾਂ ਕਦੇ ਹਾਰਟ ਅਟੈਕ ਨਹੀਂ ਹੋਣਾ। ਦਾਲਚੀਨੀ ਦਾ ਇੰਨਾ ਕੁ ਟੁਕੜਾ ਪਾ ਲਿਆ, ਹੈ ਨਾ, ਉਹਦੇ ਵਿੱਚ ਪਾਣੀ 'ਚ, ਅਤੇ ਕਾੜਾ ਮਤਲਬ ਉਹ ਉਬਲ ਗਿਆ, ਅਤੇ ਪਾਣੀ ਜਦੋਂ ਆਪਾਂ ਪਾਣੀ ਪਾ ਲਿਆ, ਅੱਧਾ ਕੁ ਗਲਾਸ ਕੌਲੀ ਕੁ ਰਹਿ ਗਈ, ਹੈ ਨਾ, ਅੱਧਾ ਪਾਣੀ ਰਹਿ ਗਿਆ, ਉਹ ਪੀ ਲਓ ਅਤੇ ਕਦੇ ਹਾਰਟ ਅਟੈਕ ਨਹੀਂ ਹੋਊਗਾ। ਮਹਾਂਪੁਰਸ਼ਾਂ ਨੇ ਦੱਸਿਆ, ਉਹਨਾਂ ਦੱਸਿਆ ਹੀ ਤੁਹਾਨੂੰ ਮੈਂ ਦੱਸ ਰਹੀ ਹਾਂ। ਅਤੇ ਕਹਿੰਦੇ ਸਵੇਰੇ ਜਾਗਦੇ ਹੀ ਪਰਮਾਤਮਾ ਨਾਂ ਤਾਂ ਉਹ ਦੱਸਿਆ ਉਹ ਲੈਣੀ ਹੈ, ਹੈ ਨਾ। ਅਤੇ ਤੀਜਾ ਪੈਰਾਲਾਈਸਿਸ ਵਰਗੀ ਕੋਈ ਬਿਮਾਰੀ ਨਹੀਂ, ਹੁਣ ਬਹੁਤ ਹੋ ਰਹੀ ਹੈ, ਮੇਰੇ ਬੇਟੇ ਨੂੰ ਵੀ ਹੋ ਗਈ ਸੀ, ਸਾਨੂੰ ਤਾਂ ਉਦੋਂ ਪਤਾ ਹੀ ਨਹੀਂ ਸੀਗਾ, ਹੈ ਨਾ। ਅਤੇ ਇਹ ਤੁਸੀਂ ਹਫ਼ਤੇ ਵਿੱਚ ਕਹਿੰਦੇ ਉਬਲਦੇ ਦੁੱਧ ਦੇ ਵਿੱਚ ਨਾ ਇੱਕ ਹਫ਼ਤੇ ਜਾਂ 15 ਦਿਨਾਂ ਬਾਅਦ ਇੱਕ ਵਾਰੀ ਪੀ ਲਿਆ ਕਰੋ। ਉਬਲਦੇ ਦੁੱਧ ਉਬਲਣਾ ਧਰਤਾ, ਪਾਈਆ ਜਾਂਦਾ ਜਿੰਨਾ ਤੁਸੀਂ ਪੀਂਦੇ ਹੋ, ਹੈ ਨਾ, ਉਹਦੇ ਵਿੱਚ 5-7 ਗੱਠੀਆਂ ਲਸਣ ਦੀਆਂ ਛਿੱਲ ਕੇ ਪਾਤੀਆਂ, ਅਤੇ ਜਦੋਂ ਉਬਲਦੇ ਦੁੱਧ 'ਚ 2 ਕੁ ਮਿੰਟ ਉਹਨਾਂ ਨੂੰ ਉਬਾਲਿਆ, ਫਿਰ ਉਹ ਗੱਠੀਆਂ ਤਾਂ ਆਪਾਂ ਕੱਢ ਕੇ ਸਿੱਟਤੀਆਂ ਅਤੇ ਉਹ ਦੁੱਧ ਪੀ ਲਓ ਹਫ਼ਤੇ 'ਚ ਇੱਕ ਵਾਰੀ ਜਾਂ 15 ਦਿਨਾਂ 'ਚ ਇੱਕ ਵਾਰੀ, ਕਦੇ ਪੈਰਾਲਿਸਿਸ ਹੋਊਗਾ ਹੀ ਨਹੀਂ।
ਪੱਕਾ 100% ਗਰੰਟੀ ਹੈ। ਨਹੀਂ ਕੀ ਪਤਾ, ਐਂ ਨਹੀਂ ਪਤਾ ਲੱਗਦਾ, ਇੱਥੇ ਹੁਣ ਇੱਕ ਦੋ ਜਣ ਨੂੰ ਫੇਰ ਹੋ ਗਿਆ, ਫਿਰ ਭੱਜੇ ਫਿਰਦੇ ਆ, ਹੈ ਨਾ। ਅਤੇ ਹੁਣ ਜਦੋਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗਿਆ, ਊਂ ਵੀ ਤਾਂ ਲਸਣ ਖਾਂਦੇ ਹਾਂ, ਰੋਜ਼ ਨਾ ਖਾਓ, ਤੁਹਾਨੂੰ ਆਦਤ ਪੈ ਜੇ, ਬਾਹਲੇ ਲਸਣ ਨਹੀਂ ਖਾ ਸਕਦੇ, ਇਹਨੂੰ ਦਵਾਈ ਦੇ ਤੌਰ 'ਤੇ ਲਸਣ ਨੂੰ ਫਿਰ ਕੋਈ ਡਰ ਨਹੀਂ। ਜਿਹੜਾ ਲਸਣ ਨਹੀਂ ਨਾ ਖਾਂਦਾ ਅਤੇ ਉਹ ਫਿਰ ਜੇ ਦਵਾਈ ਵਾਂਗੂ ਇਹਨੂੰ ਲੈ ਲਏ ਤਾਂ ਇੱਕ ਤਰ੍ਹਾਂ ਦੀ ਅਸੀਂ ਦਵਾਈ ਲੈਂਦੇ ਹਾਂ, ਹੈ ਨਾ। ਅਤੇ ਇਹ ਤੁਸੀਂ ਇਸ ਤਰ੍ਹਾਂ ਲੈ ਸਕਦੇ ਹੋ ਅਤੇ ਕਦੇ ਵੀ ਤੁਹਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵਧੂ ਘਟੂਗਾ ਨਹੀਂ, ਸਮਝ ਗਏ? ਅਤੇ ਇਸ ਤਰ੍ਹਾਂ ਇਹ ਤੁਸੀਂ ਲੈਂਦੇ ਰਹੋ, ਪਰਮਾਤਮਾ ਭਲੀ ਕਰੂ। ਅਤੇ ਲਓ ਅੱਗੇ ਆਯੁਰਵੈਦਿਕ ਨੁਸਖਿਆਂ ਦਾ ਤਾਂ ਤੁਸੀਂ ਜ਼ਰੂਰ ਆਨੰਦ ਮਾਣੋ, ਆਪਾਂ ਇਹਦਾ ਆਨੰਦ ਨਹੀਂ ਮਾਣਦੇ। ਜੇ ਇਹ ਲੈਂਦੇ ਰਹੀਏ ਤਾਂ ਆਪਾਂ ਨੂੰ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ। ਜਿਨ੍ਹਾਂ ਨੇ ਬਾਈਪਾਸ ਸਰਜਰੀ ਕਰਾਈ ਹੈ, ਉਹ ਤਾਂ ਜ਼ਰੂਰ ਇਹ ਮੇਥੀ ਦਾ ਧਨੀਆ ਅਤੇ ਮੇਥੀ ਅਤੇ ਹਲਦੀ ਪਾਊਡਰ ਇਹ ਜ਼ਰੂਰ ਲੈਂਦੇ ਰਹਿਣ। ਜਿਹਨਾਂ ਦੀ ਬਾਈਪਾਸ ਸਰਜਰੀ ਹੋਈ ਹੈ, ਉਹਨਾਂ ਨੂੰ ਹਰ ਹਾਲਤ ਲਾਭ ਹੋਊਗਾ। ਅਤੇ ਮੈਨੂੰ ਇੰਨਾ ਫਿਕਰ ਹੈ, ਮੈਂ ਕਹਿੰਦੀ ਹਾਂ ਵੀ ਜੇ ਲੋਕ ਇਹ ਲੈ ਲੈਣ, ਇੰਨਾ ਤੁਹਾਡੇ ਆਪਦੇ ਬੱਚਿਆਂ ਨੂੰ ਫਿਕਰ ਨਹੀਂ ਹੋਣਾ, ਘਰਦਿਆਂ ਨੂੰ, ਜਿੰਨਾ ਮੈਨੂੰ ਫਿਕਰ ਰਹਿੰਦਾ ਵੀ ਜੇ ਕਿਸੇ ਨੂੰ ਇਹ ਕਰਕੇ ਦੇਖ ਲੈਣ, ਹੈ ਨਾ, ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ। ਅਤੇ ਇਹ ਤੁਸੀਂ ਕਰਦੇ ਰਹੋ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀ, ਅਤੇ ਕੱਲ੍ਹ ਨੂੰ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਫੇਰ ਨਵਾਂ ਨੁਕਤਾ ਅਤੇ ਨਵਾਂ ਗੀਤ ਲੈ ਕੇ ਪੇਸ਼ ਆਊਂਗੀ। ਇਹ ਜਿਹੜੇ ਨੁਕਤੇ ਨਾ ਵਾਰੀ ਵਾਰੀ ਮੈਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਅਤੇ ਕਦੇ 5-4 ਦਿਨਾਂ ਬਾਅਦ ਵੀ ਵਾਰੀ ਆ ਜਾਂਦੀ ਹੈ, ਫਿਰ ਕਈ ਭੈਣਾਂ ਮੈਨੂੰ ਛੇਤੀ ਫੋਨ ਕਰ ਦਿੰਦੀਆਂ ਨੇ ਜੀ ਆਹ ਫੇਰ ਪਾ ਦਿਓ। ਮੈਂ ਕਹਿੰਦੀ ਤੁਸੀਂ ਵੀਡੀਓ ਖੋਲ੍ਹ ਕੇ ਦੇਖ ਲਓ। ਅਤੇ ਹੁਣ ਫਿਰ ਉਹ ਕਹਿੰਦੇ ਸਾਨੂੰ ਲੱਭਦੀ ਲੱਭਦੀ, ਥੋੜ੍ਹੀ ਮਿਹਨਤ ਕਰੋ, ਡਾਕਟਰਾਂ ਕੋਲ ਵੀ ਤਾਂ ਜਾਂਦੇ ਹਾਂ, ਨਾਲੇ ਪੈਸੇ ਲਾ ਕੇ ਆਉਂਦੇ ਹਾਂ। ਇਹ ਤੁਸੀਂ ਤੁਹਾਡੇ ਘਰੇ ਮਿਹਨਤਾਂ ਨੇ ਅਤੇ ਵੀਡੀਓ ਖੋਲ੍ਹ ਕੇ ਦੇਖ ਲਿਆ ਕਰੋ। ਇਸ ਤਾਂ ਹੀ ਮੈਂ ਕਹਿੰਦੀ ਹਾਂ ਵੀ ਕਾਪੀ ਪੈਨਸਲ ਪਹਿਲਾਂ ਲੈ ਕੇ ਬਹਿ ਜਾਓ, ਜੇ ਤੁਹਾਨੂੰ ਕੋਈ ਲੋੜ ਆ ਤਾਂ ਇਹਨੂੰ ਵਰਤ ਲਓ, ਨਹੀਂ ਕਿਸੇ ਭੈਣ ਭਾਈ ਨੂੰ ਹੋਰ ਦੱਸ ਦਿਓ, ਨਹੀਂ ਤੁਹਾਡੀ ਇਹ ਡਾਇਰੀ ਤਿਆਰ ਹੁੰਦੀ ਜਾਊ, ਜਦੋਂ ਕਦੇ ਲੋੜ ਆ ਉਹਨੂੰ ਦੇਖ ਸਕਦੇ ਹੋ। ਦੂਜੇ ਭੈਣ ਭਾਈ, ਜਿਵੇਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਤੁਸੀਂ ਦੱਸ ਦਿਆ ਕਰਿਓ, ਹੈ ਨਾ। ਭਲਾ ਹੀ ਹੈ ਕਿਸੇ ਦਾ, ਆਪਾਂ ਊਂ ਤਾਂ ਨਹੀਂ ਕਿਸੇ 'ਤੇ ਕੋਈ ਪੈਸਾ ਨਹੀਂ ਖਰਚ ਕਰ ਸਕਦੇ, ਕਿਸੇ ਨੂੰ ਨੱਪ ਘੁੱਟ ਵੀ ਨਹੀਂ ਸਕਦੇ ਜਾ ਕੇ ਵੀ ਮਾੜਾ ਮੋਟਾ ਆਰਾਮ ਦੇ ਦਈਏ, ਅਤੇ ਇਹੋ ਜਿਹਾ ਕੁਛ ਤਾਂ ਕਰ ਦਿਓ, ਹੈ ਨਾ, ਐਂ ਉਹਦੇ ਤੁਸੀਂ ਪਾ ਦਿਆ ਕਰਿਓ। ਲਓ ਮਾਣੋ ਫਿਰ ਇਸ ਧਨੀਆ ਦਾ ਨੁਕਤੇ ਦਾ ਆਨੰਦ ਅਤੇ ਮੇਰੇ ਗੀਤ ਦਾ, ਅਤੇ ਲੈ ਹੁਣ ਦਿਓ ਮੈਨੂੰ ਛੁੱਟੀ, ਅਤੇ ਧੰਨਵਾਦ ਮੇਰੀ ਵੀਡੀਓ ਦੇਖਣ ਲਈ।